ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਨੇ ਗੁਰਬਾਣੀ ਵਿੱਚ ਸਮਝਾਉਣਾ ਕੀਤਾ ਹੈ, ਕਾਇਆ ਨਗਰੀ ਇਹ ਮਨ ਰਾਜਾ, ਕਾਇਆ ਨਗਰੀ ਇਹ ਮਨ ਰਾਜਾ, ਪੰਚ ਵਸੈ ਵਿਚਾਰੀ। ਸ਼ਬਦ ਰਵੇ ਆਸਣ ਘਰ ਰਾਜਾ, ਅਦਲ ਕਰੇ ਗੁਣਕਾਰੀ। ਗੁਰਮੁਖ ਪਿਆਰਿਓ, ਜਿਵੇਂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਸਾਰੀ ਦੁਨੀਆ ਦਾ ਰਾਜਾ ਹੈ, ਸਾਰੇ ਸੰਸਾਰ ਦਾ ਉਹ ਰਾਜਾ ਹੈ, ਐਵੇਂ ਸੱਚੇ ਪਾਤਸ਼ਾਹ ਨੇ ਆਪਣੇ ਮਨ ਬੱਚੇ ਨੂੰ ਇੱਕ ਰਿਆਸਤ, ਇਹ ਸਰੀਰ ਬਣਾ ਕੇ ਦਿੱਤਾ ਹੈ। ਇੱਕ ਛੋਟੀ ਜਿਹੀ ਨਗਰੀ, ਇੱਕ ਛੋਟਾ ਜਿਹਾ ਦੇਸ਼, ਇੱਕ ਛੋਟੀ ਸੀ ਕੰਟਰੀ। ਇਸ ਸਰੀਰ ਰੂਪੀ ਦੇਸ਼ ਵਿੱਚ ਪੈਰਾਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਕਰੋੜਾਂ ਜੀਵ ਰਹਿੰਦੇ ਨੇ। ਅਗਰ ਤੁਸੀਂ ਇਸ ਚੀਜ਼ ਨੂੰ ਦੇਖਣਾ ਚਾਹੁੰਦੇ ਹੋ, ਇੱਕ ਖੂਨ ਦੀ ਬੂੰਦ ਲੈਬਾਰਟਰੀ ਵਿੱਚ ਲਿਜਾ ਕੇ ਦੇਖੋ, ਕਰੋੜਾਂ ਜੀਵ ਤੁਹਾਨੂੰ ਨਜ਼ਰ ਆਉਣਗੇ। ਪੈਰਾਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਕਰੋੜਾਂ ਜੀਵ ਇਸ ਸਰੀਰ ਵਿੱਚ ਰਹਿੰਦੇ ਨੇ। ਇਹ ਇੱਕ ਨਗਰੀ ਬਣਾ ਕੇ ਦਿੱਤੀ ਹੈ ਮਨ ਰਾਜੇ ਨੂੰ, ਇਹਨੂੰ ਰਾਜਾ ਬਣਾਇਆ, ਕਾਇਆ ਨਗਰੀ ਇਹ ਮਨ ਰਾਜਾ। ਔਰ ਰਾਜੇ ਦੀ ਕੀ ਡਿਊਟੀ ਹੁੰਦੀ ਹੈ ਰਾਜੇ ਦੀ? ਵੀ ਸਾਰੀ ਨਗਰੀ ਆਨੰਦ ਅਵਸਥਾ ਵਿੱਚ ਰਹੇ, ਸਾਰੀ ਨਗਰੀ ਦਾ ਪ੍ਰਬੰਧ ਕਰਨਾ, ਕਿਸੇ ਨਾਲ ਅਨਿਆਂ ਨਾ ਹੋ ਜਾਵੇ, ਸਾਰੀ ਨਗਰੀ ਨੂੰ ਰਾਸ਼ਨ ਪਾਣੀ ਦੇਣਾ, ਉਹਨਾਂ ਦੀ ਖੁਰਾਕ ਦੇਣੀ, ਇਹ ਰਾਜੇ ਦੀ ਜ਼ਿੰਮੇਵਾਰੀ ਬਣ ਜਾਂਦੀ। ਹੁਣ ਇਸ ਰਾਜੇ ਨੂੰ ਪੰਚ ਵਸੇ ਵਿਚਾਰੀ, ਪੰਜ ਇਹਨੂੰ ਦਿੱਤੇ ਸਲਾਹਕਾਰ। ਉਹ ਕਿਹੜੇ ਸਲਾਹਕਾਰ ਨੇ? ਪੰਜ ਗਿਆਨ ਇੰਦਰੇ। ਬਈ ਜਦੋਂ ਤੂੰ ਇਸ ਸਰੀਰ ਵਿੱਚ ਆ ਕੇ ਰਾਜ ਕਰਨਾ, ਇਹਨਾਂ ਦੇ ਨਾਲ ਸਲਾਹ ਕਰ ਲਿਆ ਕਰੀਂ, ਕਿਤੇ ਇਹ ਨਾ ਹੋਵੇ ਰਾਜ ਤੂੰ ਗਲਤ ਕਰਨ ਲੱਗ ਜਾਵੇਂ। ਸੋ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਨੇ ਇਹ ਦੇਸ਼ ਬਣਾ ਕੇ, ਇਹ ਕੰਟਰੀ ਬਣਾ ਕੇ, ਇਹ ਸਰੀਰ ਬਣਾ ਕੇ, ਮਨ ਨੂੰ ਰਾਜਾ ਬਣਾ ਕੇ ਭੇਜਿਆ। ਕੋਠਰੇ ਮੇ ਕੋਠਰੀ ਪਰਮ ਕੋਠੀ ਵਿਚਾਰ। ਆਹ ਸਰੀਰ ਤੋਂ ਬਾਹਰ ਤੁਸੀਂ ਆਲੇ ਦੁਆਲੇ ਦੇਖਦੇ ਹੋ ਨਾ, ਬੜਾ ਸਾਰਾ ਕੋਠਾ ਹੈ ਸੱਚੇ ਪਾਤਸ਼ਾਹ ਦਾ। ਆਹ ਬੜਾ ਸਾਰਾ ਕੋਠਾ, ਕੋਠਰੇ ਮੇ ਕੋਠਰੀ, ਇੱਕ ਛੋਟੀ ਜਿਹੀ ਕੋਠੀ ਬਣਾ ਕੇ ਸੱਚੇ ਪਾਤਸ਼ਾਹ ਨੇ ਸਰੀਰ ਰਾਜੇ ਨੂੰ ਰਾਜ ਕਰਨ ਵਾਸਤੇ ਇਸ ਮਨ ਰਾਜੇ ਨੂੰ ਦਿੱਤੀ ਹੈ। ਔਰ ਮਨ ਰਾਜਾ ਜਦੋਂ ਇਸ ਸਰੀਰ ਰੂਪੀ ਦੇਸ਼ ਦੇ ਵਿੱਚ ਆਇਆ, ਇਹ ਕੀ ਕੀਤਾ ਇਹਨੇ? ਇੱਥੋਂ ਭੱਜ ਗਿਆ। ਅਸੀਂ ਕਈ ਵਾਰੀ ਦੇਖਦੇ ਹਾਂ ਨਾ, ਸਰੀਰਕ ਤੌਰ ਤੇ ਅਸੀਂ ਕਿਤੇ ਬੈਠੇ ਹੁੰਦੇ, ਮਨ ਕਿਤੇ ਹੋਰ ਤੁਰਿਆ ਫਿਰਦਾ ਹੁੰਦਾ। ਹੁਣ ਜਿਸ ਨਗਰੀ ਵਿੱਚੋਂ, ਜਿਸ ਦੇਸ਼ ਵਿੱਚੋਂ ਰਾਜਾ ਭੱਜ ਜਾਵੇ ਨਾ, ਉੱਥੇ ਕਾਨੂੰਨ ਦੀ ਵਿਵਸਥਾ ਵਿਗੜ ਜਾਂਦੀ। ਉੱਥੇ ਜੀਵ ਆਪ ਮੁਹਾਰੇ ਚੱਲਣ ਲੱਗ ਜਾਂਦੇ ਨੇ। ਜਿੱਥੋਂ ਰਾਜਾ ਹੀ ਭੱਜ ਗਿਆ, ਕਾਨੂੰਨ ਦੀ ਵਿਵਸਥਾ ਵਿਗੜ ਗਈ, ਜੀਵ ਆਪ ਮੁਹਾਰੇ ਚੱਲਣ ਲੱਗ ਜਾਂਦੇ।
ਹੁਣ ਰਾਜਾ ਭੱਜ ਜਾਂਦਾ ਸਰੀਰ ਨੂੰ ਛੱਡ ਕੇ, 15-15, 20-20 ਮਿੰਟਾਂ, ਘੰਟਾ ਘੰਟਾ ਨਹੀਂ ਮੁੜਦਾ ਇਹ। ਕਈ ਵਾਰੀ ਆਪਾਂ ਦੇਖਦੇ ਨਾ, ਸਾਡੇ ਸਾਹਮਣੇ ਕੋਈ ਗੱਲਾਂ ਕਰਦਾ ਹੁੰਦਾ ਬੈਠਾ, ਉਹ ਵਿਚਾਰਾ ਗੱਲਾਂ ਕਰੀ ਜਾਂਦਾ ਸੀ, ਸੁਣਦੇ ਹੀ ਨਹੀਂ ਹੈਗੇ। ਫਿਰ ਜਦੋਂ ਕਰਕੇ ਹਟਦਾ ਅਸੀਂ ਫਿਰ ਪਤਾ ਕੀ ਕਹਿੰਦੇ, ਦੱਸੀ ਵੀਰੇ ਕੀ ਕਿਹਾ ਸੀ? ਕਿਉਂਕਿ ਜਦੋਂ ਉਹ ਗੱਲਾਂ ਕਰ ਰਿਹਾ ਸੀ ਨਾ, ਉਸ ਵੇਲੇ ਮਨ ਸਾਡਾ ਭੱਜਿਆ ਹੋਇਆ ਸੀ ਇਸ ਨਗਰੀ ਵਿੱਚ। ਹੁਣ ਜਦੋਂ ਮਨ ਇਸ ਨਗਰੀ ਵਿੱਚ ਆਉਂਦਾ ਹੈ ਨਾ, ਫਿਰ ਟੈਨਸ਼ਨ ਮਹਿਸੂਸ ਕਰਦਾ ਹੈ, ਘਬਰਾਹਟ ਮਹਿਸੂਸ ਕਰਦਾ ਹੈ। ਕਿਉਂ? ਕਿਉਂਕਿ ਉਹ ਜੀਵ ਆਪ ਮੁਹਾਰੇ ਚੱਲ ਰਹੇ ਨੇ ਸਰੀਰ ਵਿੱਚ। ਰਾਜੇ ਦੇ ਗੈਰ ਹਾਜ਼ਰ ਰਹਿਣ ਕਰਕੇ ਜੀਵ ਆਪ ਮੁਹਾਰੇ ਸਰੀਰ ਵਿੱਚ ਚੱਲ ਰਹੇ ਨੇ। ਔਰ ਜਦੋਂ ਸਰੀਰ ਵਿੱਚ ਆਉਂਦਾ, ਘਬਰਾਹਟ ਮਹਿਸੂਸ ਕਰਦਾ ਹੈ। ਫਿਰ ਬਾਹਰ ਪੁੱਛਦਾ ਕਿਸੇ ਨੂੰ ਜਾ ਕੇ ਵੀ ਮੈਨੂੰ ਬੜੀ ਟੈਨਸ਼ਨ ਆ, ਮੈਨੂੰ ਘਬਰਾਹਟ ਬਹੁਤ ਹੁੰਦੀ ਹੈ। ਹੁਣ ਬਾਹਰਲੇ ਪਾਸੇ ਮੂਰਖ ਜ਼ਿਆਦਾ ਮਿਲਣਗੇ, ਜਿਨ੍ਹਾਂ ਨੂੰ ਮਨਮੁਖ ਕਹਿੰਦੇ ਆ। ਗੁਰਮੁਖ ਸਾਧੂ ਸੰਤ ਘੱਟ ਮਿਲਦੇ ਆ। ਮੈਂ ਕਈ ਵਾਰੀ ਕਹਿਣਾ ਹੁੰਦਾ ਵੀ ਮੂਰਖਾਂ ਦੇ ਪਿੰਡਾਂ ਦੇ ਪਿੰਡ, ਮਨਮੁਖਾਂ ਦੇ ਪਿੰਡਾਂ ਦੇ ਪਿੰਡ, ਸੰਸਾਰੀਆਂ ਦੇ ਪਿੰਡਾਂ ਦੇ ਪਿੰਡ ਨੇ, ਪਰ ਸੰਤਾਂ ਦਾ ਪਿੰਡ ਨਹੀਂ ਹੁੰਦਾ। ਸੰਤਾਂ ਦੇ ਪਿੰਡ ਨਹੀਂ ਹੁੰਦੇ, ਸੰਸਾਰੀ ਲੋਕਾਂ ਦੇ ਪਿੰਡ ਹੁੰਦੇ। ਸੰਤ ਤਾਂ ਬਿਰਲੇ ਬਿਰਲੇ ਮਿਲਦੇ ਹੁੰਦੇ ਕਿਤੇ। ਕੋਈ ਪਿਛਲੇ ਜਨਮ ਦੇ ਭਾਗ ਵਧੀਆ ਜਾਗ ਪੈਣ, ਫਿਰ ਕਿਤੇ ਸੰਤ ਮਿਲਦਾ। ਕਹਿੰਦੇ ਪੂਰਬ ਕਰਮ ਔਂਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਹੁਣ ਬਾਹਰ ਗਿਆ ਪੁੱਛਣ ਵਾਸਤੇ, ਸੰਸਾਰੀ ਲੋਕ ਮਿਲ ਗਏ ਇਹਨੂੰ। ਉਹਨਾਂ ਨੂੰ ਕਹਿੰਦਾ ਵੀ ਮੈਨੂੰ ਟੈਨਸ਼ਨ ਬੜੀ ਰਹਿੰਦੀ ਹੈ। ਉਹ ਪਤਾ ਕੀ ਕਹਿੰਦੇ ਇਹਨੂੰ? ਕਹਿੰਦੇ ਦੋ ਘੁੱਟ ਸ਼ਰਾਬ ਦਾ ਲਾ ਲਿਆ ਕਰ, ਦੋ ਪੈਗ ਲਾ ਲਿਆ ਕਰ। ਇਹਨੇ ਉਹਨਾਂ ਦਾ ਕਹਿਣਾ ਮੰਨ ਕੇ ਸ਼ਰਾਬ ਪੀ ਲਈ। ਹੁਣ ਉਹ ਜਿਹੜੇ ਵਿਚਾਰੇ ਜੀਵ ਆਪ ਮੁਹਾਰੇ ਚੱਲਦੇ ਸੀ ਨਾ, ਜਦੋਂ ਅੰਦਰ ਇਹਨੇ ਨਸ਼ਾ ਸਪਲਾਈ ਕੀਤਾ, ਉਹ ਵਿਚਾਰੇ ਫਿਰ ਕਮਲੇ ਹੋ ਗਏ। ਜਦੋਂ ਕਮਲੇ ਹੋ ਗਏ, ਉਹ ਬੇਸੁਰਤ ਹੋ ਗਏ ਵਿਚਾਰੇ। ਇਹ ਹੁਣ ਮਨ ਰਾਜਾ ਮਹਿਸੂਸ ਕਰਨ ਲੱਗਾ ਵੀ ਮੇਰੀ ਨਗਰੀ ਬੜੀ ਆਨੰਦ ਵਿੱਚ ਆ। ਆਨੰਦ ਵਿੱਚ ਕਾਹਨੂੰ, ਉਹ ਤਾਂ ਵਿਚਾਰੇ ਕਮਲੇ ਹੋ ਗਏ। ਉਹ ਬੇਸੁਰਤ ਕਰ ਦਿੱਤੇ ਨਸ਼ਾ ਸਪਲਾਈ ਕਰਕੇ ਵਿਚਾਰੇ, ਵਿੱਚ ਮਰ ਵੀ ਜਾਂਦੇ ਅੱਧੇ। ਹਰ ਰੋਜ਼ ਇਸੇ ਤਰ੍ਹਾਂ ਇਹਨੇ ਸ਼ੁਰੂ ਕਰ ਦਿੱਤਾ, ਨਸ਼ਾ ਸਪਲਾਈ ਕਰਨ ਲੱਗ ਗਿਆ। ਨਗਰੀ ਨੂੰ ਛੱਡ ਕੇ ਭੱਜ ਜਾਂਦਾ ਸੀਗਾ, ਫਿਰ ਜਦੋਂ ਵਾਪਸ ਆਉਂਦਾ ਸੀ ਟੈਨਸ਼ਨ ਮਹਿਸੂਸ ਕਰਦਾ ਸੀ, ਫਿਰ ਨਸ਼ਾ ਸਪਲਾਈ ਕਰ ਦਿੰਦਾ ਸੀ। ਸ਼ਰਾਬ ਪੀ ਲਈ, ਡੋਡੇ ਖਾ ਲਏ, ਫੀਮ ਖਾ ਲਈ। ਕਿਉਂ ਖਾਂਦੇ ਆ? ਕਿਉਂਕਿ ਨਗਰੀ ਹੈ ਨਾ ਜਿਹੜੀ, ਇਹਦੇ ਵਿੱਚ ਸੰਤੁਲਨ ਵਿਗੜ ਜਾਂਦਾ, ਬੈਲੈਂਸ ਵਿਗੜ ਜਾਂਦਾ, ਜੀਵ ਆਪ ਮੁਹਾਰੇ ਚੱਲਣ ਲੱਗ ਜਾਂਦਾ। ਹੁਣ ਹਰ ਰੋਜ਼ ਇਹਨਾਂ ਨੂੰ ਨਸ਼ਾ ਸਪਲਾਈ ਕਰਨ ਲੱਗ ਗਿਆ। ਇੱਕ ਦਿਨ ਫਿਰ ਜੀਵ ਇਕੱਠੇ ਹੋ ਗਏ, ਉਹਨਾਂ ਨੇ ਸਲਾਹ ਕੀਤੀ ਬਈ ਕੈਸਾ ਰਾਜਾ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਕਿਹਾ ਜਿਹਾ ਰਾਜਾ ਭੇਜਿਆ। ਪਹਿਲਾਂ ਤਾਂ ਭੱਜ ਜਾਂਦਾ ਸੀ ਸਾਨੂੰ ਛੱਡ ਕੇ, ਸਾਰੀ ਨਗਰੀ ਨੂੰ ਛੱਡ ਕੇ ਭੱਜ ਜਾਂਦਾ ਸੀ। ਅਸੀਂ ਫਿਰ ਆਪ ਮੁਹਾਰੇ ਚੱਲਣ ਲੱਗ ਗਏ, ਸਾਨੂੰ ਇੱਥੇ ਕੋਈ ਰੋਕਣ ਟੋਕਣ ਵਾਲਾ ਨਹੀਂ।
ਹੁਣ ਇਹ ਸਾਨੂੰ ਨਸ਼ਾ ਸਪਲਾਈ ਕਰਨ ਲੱਗ ਗਿਆ। ਬੜਾ ਦੁਖੀ ਕੀਤਾ ਇਸ ਰਾਜੇ ਨੇ। ਸਾਰੇ ਜੀਵਾਂ ਨੇ ਫਿਰ ਇਕੱਠੇ ਹੋ ਕੇ ਸਲਾਹ ਬਣਾਈ ਵੀ ਆਪਾਂ ਸਟ੍ਰਾਈਕ ਕਰਦੇ ਆ, ਆਪਾਂ ਮੁਰਦਾਬਾਦ ਦੇ ਨਾਅਰੇ ਲਾਉਣੇ ਇਸ ਰਾਜੇ ਦੇ ਵਿਰੁੱਧ। ਉਹਨਾਂ ਨੇ ਫਿਰ ਗੁਰਮੁਖੋ ਇਕੱਠੇ ਹੋ ਕੇ ਸਾਰੇ ਜੀਵਾਂ ਨੇ ਸਰੀਰ ਦੇ ਵਿੱਚ ਸਟ੍ਰਾਈਕ ਕਰ ਦਿੱਤੀ, ਮੁਰਦਾਬਾਦ ਦੇ ਨਾਅਰੇ ਸ਼ੁਰੂ ਕਰ ਦਿੱਤੇ। ਇਹ ਜਿਹੜਾ ਮਨ ਰਾਜਾ ਮੁਰਦਾਬਾਦ, ਮਨ ਰਾਜਾ ਮੁਰਦਾਬਾਦ, ਐਸਾ ਰਾਜਾ ਸਰੀਰ ਨੂੰ ਛੱਡ ਕੇ ਭੱਜ ਜਾਂਦਾ, ਨਗਰੀ ਨੂੰ ਛੱਡ ਕੇ ਭੱਜ ਜਾਂਦਾ, ਫਿਰ ਸਾਨੂੰ ਨਸ਼ਾ ਸਪਲਾਈ ਕਰਦਾ, ਮੁਰਦਾਬਾਦ ਐਸਾ ਰਾਜਾ। ਹੁਣ ਉਹ ਸਟ੍ਰਾਈਕ ਸਾਡੇ ਸਰੀਰ ਵਿੱਚ ਚੱਲ ਰਹੀ ਹੁੰਦੀ ਹੈ, ਮੁਰਦਾਬਾਦ ਦੇ ਨਾਅਰੇ ਚੱਲ ਰਹੇ ਹੁੰਦੇ ਨੇ। ਉਹਦੀ ਨਿਸ਼ਾਨੀ ਕੀ ਹੈ? ਜਦੋਂ ਸਾਡਾ ਬਲੱਡ ਪ੍ਰੈਸ਼ਰ ਵਧਿਆ ਹੋਇਆ ਹੁੰਦਾ। ਜਦੋਂ ਗੁਰਮੁਖੋ ਸਾਡਾ ਬਲੱਡ ਪ੍ਰੈਸ਼ਰ ਵਧਿਆ ਹੋਇਆ ਹੁੰਦਾ, ਉਦੋਂ ਸਾਡੀ ਇਸ ਨਗਰੀ ਵਿੱਚ ਸਟ੍ਰਾਈਕ ਚੱਲ ਰਹੀ ਹੁੰਦੀ ਹੈ, ਮਨ ਦੇ ਵਿਰੁੱਧ ਮੁਰਦਾਬਾਦ ਦੇ ਨਾਅਰੇ ਚੱਲ ਰਹੇ ਹੁੰਦੇ। ਹੁਣ ਮਨ ਫਿਰ ਕੀ ਕਰਦਾ? ਫਿਰ ਕਿਸੇ ਡਾਕਟਰ ਕੋਲ ਗਿਆ, ਉਹਨੂੰ ਜਾ ਕੇ ਕਹਿੰਦਾ ਵੀ ਫਟਾਫਟ ਕਰ, ਮੇਰਾ ਬਲੱਡ ਪ੍ਰੈਸ਼ਰ ਬਹੁਤ ਵਧਿਆ ਹੋਇਆ, ਮੈਨੂੰ ਦਵਾਈ ਦੇ। ਜਿਵੇਂ ਕੋਈ ਸਟ੍ਰਾਈਕ ਕਰ ਦਿੰਦਾ ਨਾ, ਵਿਚਾਲੇ ਕੋਈ ਸਮਝਾਉਣ ਵਾਲਾ ਆ ਜਾਂਦਾ, ਵਿਚਾਲੇ ਡਾਕਟਰ ਆ ਗਿਆ ਵਿਚਾਰਾ। ਹੁਣ ਡਾਕਟਰ ਨੂੰ ਕਹਿੰਦਾ ਬੜਾ ਬਲੱਡ ਪ੍ਰੈਸ਼ਰ ਵੱਧ ਗਿਆ ਮੇਰਾ, ਮੈਨੂੰ ਦਵਾਈ ਦੇ। ਡਾਕਟਰ ਨੇ ਦਵਾਈ ਦੇ ਕੇ ਵਿਚਾਰੇ ਸ਼ਾਂਤ ਕੀਤੀ, ਉਹ ਸ਼ਾਂਤ ਹੋ ਗਏ। ਦੂਸਰੇ ਦਿਨ ਫੇਰ ਇਹ ਉਹੀ ਹਾਲ, ਸਰੀਰ ਨੂੰ ਛੱਡ ਕੇ ਭੱਜ ਗਿਆ। ਫੇਰ ਨਸ਼ਾ ਸਪਲਾਈ ਕਰ ਦਿੱਤਾ, ਸ਼ਰਾਬ ਪੀ ਲਈ, ਡੋਡੇ ਖਾ ਲਏ, ਫੀਮ ਖਾ ਲਏ, ਫੇਰ ਵਿਚਾਰੇ ਕਮਲੇ ਕਰ ਦਿੱਤੇ, ਬੇਸੁਰਤ ਹੋ ਗਏ, ਕਈ ਮਰ ਵੀ ਜਾਂਦੇ, ਕਰੋੜਾਂ ਜੀਵ ਮਰ ਜਾਂਦੇ ਸਰੀਰ ਦੇ ਵਿੱਚ ਗੁਰਮੁਖ ਪਿਆਰੇ। ਅੱਜ ਜਦੋਂ ਕਿਸੇ ਨੂੰ ਪੈਰਾਲਾਈਜ਼ ਦਾ ਅਟੈਕ ਹੋ ਜਾਂਦਾ ਨਾ, ਅੱਧੀ ਨਗਰੀ ਵਿਚਾਰੀ ਸਾਰੀ ਉਹ ਡੈੱਡ ਹੋ ਜਾਂਦੀ। ਪੈਰਾਲਾਈਜ਼ ਦਾ ਅਟੈਕ ਮਤਲਬ ਪਤਾ ਕਿ ਅੱਧੀ ਨਗਰੀ ਉਹ ਡੈੱਡ ਹੋ ਗਈ, ਸਾਰਾ ਅੱਧਾ ਦੇਸ਼ ਹੀ ਮਾਰ ਦਿੱਤਾ ਇਹਨੇ। ਸੋ ਫਿਰ ਗੁਰਮੁਖ ਪਿਆਰਿਓ, ਜਦੋਂ ਇਹ ਆਪਣੀਆਂ ਆਦਤਾਂ ਤੋਂ ਬਾਜ ਨਹੀਂ ਆਉਂਦਾ ਹੈਗਾ, ਸਰੀਰ ਨੂੰ ਛੱਡ ਕੇ ਭੱਜ ਜਾਂਦਾ ਹੈ, ਆ ਕੇ ਫਿਰ ਨਸ਼ਾ ਸਪਲਾਈ ਕਰ ਦਿੰਦਾ ਉਹਨਾਂ ਨੂੰ। ਉਹ ਫਿਰ ਬੜੇ ਦੁਖੀ ਹੋ ਜਾਂਦੇ ਵੀ ਕੈਸਾ ਰਾਜਾ ਦਿੱਤਾ ਹੈ, ਪਹਿਲਾਂ ਤਾਂ ਸਰੀਰ ਨੂੰ ਛੱਡ ਕੇ ਭੱਜ ਜਾਂਦਾ ਹੈ, ਇੱਥੇ ਕਾਨੂੰਨ ਦੀ ਵਿਵਸਥਾ ਵਿਗੜ ਗਈ, ਤੇ ਹੁਣ ਇਹ ਸਾਨੂੰ ਨਸ਼ਾ ਸਪਲਾਈ ਕਰੀ ਜਾਂਦਾ ਹੈ। ਫਿਰ ਜਦੋਂ ਅਸੀਂ ਸਟ੍ਰਾਈਕ ਕਰਦੇ ਹਾਂ, ਫਿਰ ਦਵਾਈ ਆ ਡਾਕਟਰ ਤੋਂ ਲੈ ਕੇ ਅੰਦਰ ਸੁੱਟ ਦਿੰਦਾ। ਸੋ ਗੁਰਮੁਖ ਪਿਆਰੇ, ਉਹਨਾਂ ਨੇ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਵੀ ਹੁਣ ਇਹਦਾ ਕੀ ਹੱਲ ਕੀਤਾ ਜਾਏ, ਇਹ ਤਾਂ ਬੜਾ ਦੁਖੀ ਕਰਦਾ ਹੈ, ਇਹਦਾ ਹੱਲ ਕੀ ਕੀਤਾ ਜਾਏ। ਉਹਨਾਂ ਨੇ ਫਿਰ ਸਲਾਹ ਕੀਤੀ ਬਈ ਆਪਾਂ ਇਹਦਾ ਹੈੱਡਕੁਆਟਰ ਹੀ ਭੰਨ ਦਈਏ, ਇਹਦਾ ਦਫ਼ਤਰ ਹੀ ਭੰਨ ਦਿਓ। ਫਿਰ ਸਾਰੇ ਇਕੱਠੇ ਹੋ ਕੇ ਗੁਰਮੁਖ ਪਿਆਰਿਓ, ਇਹ ਜੀਵ ਇਸ ਮਨ ਦਾ ਹੈੱਡਕੁਆਟਰ ਹੀ ਭੰਨ ਦਿੰਦੇ, ਜਿਹਨੂੰ ਹਾਰਟ ਅਟੈਕ ਕਹਿੰਦੇ ਅਸੀਂ ਆਪਣੀ ਭਾਸ਼ਾ ਵਿੱਚ, ਹਾਰਟ ਅਟੈਕ ਹੋ ਗਿਆ। ਉਹਨਾਂ ਨੇ ਇਹਦਾ ਦਫ਼ਤਰ ਹੀ ਭੰਨ ਦਿੱਤਾ, ਇਹਦਾ ਹੈੱਡਕੁਆਟਰ ਹੀ ਭੰਨ ਦਿੱਤਾ, ਜਾ ਭੱਜ ਜਾ, ਸਾਨੂੰ ਤੇਰੇ ਵਰਗਾ ਰਾਜਾ ਚਾਹੀਦਾ। ਸੋ ਗੁਰਮੁਖ ਪਿਆਰਿਓ, ਜਦੋਂ ਮਨ ਇਸ ਸਰੀਰ ਵਿੱਚ ਆ ਕੇ ਸਹੀ ਤਰੀਕੇ ਦੇ ਨਾਲ ਰਾਜ ਨਹੀਂ ਕਰਦਾ, ਫਿਰ ਇਹਦੀ ਆਹ ਹਾਲਤ ਹੁੰਦੀ ਹੈ। ਕਈ ਵਾਰੀ ਅੱਧੀ ਨਗਰੀ ਡੈੱਡ ਹੋ ਜਾਂਦੀ ਹੈ, ਕਹਿੰਦੇ ਪੈਰਾਲਾਈਜ਼ ਦਾ ਅਟੈਕ ਕਹਿੰਦੇ।
ਕਈ ਵਾਰੀ ਹੋਰ ਅੰਗ ਖੜ ਜਾਂਦਾ, ਉਧਰ ਜੀਵ ਮਰ ਜਾਂਦੇ ਨੇ, ਇਹਦੀਆਂ ਗਲਤੀਆਂ ਕਰਕੇ ਮਰਦੇ ਨੇ, ਇਹ ਗਲਤੀਆਂ ਕਰਦਾ। ਸੋ ਗੁਰਮੁਖ ਪਿਆਰਿਓ, ਅਗਰ ਮਨ ਇਸ ਸਰੀਰ ਵਿੱਚ ਆ ਕੇ ਸਹੀ ਰਾਜ ਕਰਦਾ ਹੈ, ਸਰੀਰ ਵਿੱਚ ਹਾਜ਼ਰ ਰਹਿੰਦਾ ਹੈ, ਫਿਰ ਸੱਚੇ ਪਾਤਸ਼ਾਹ ਕਹਿੰਦੇ ਫਿਰ ਮੈਂ ਇਹਨੂੰ ਕਿਸੇ ਪਾਸੋਂ ਵੀ ਕੋਈ ਕਮੀ ਨਹੀਂ ਆਉਣ ਦਿੰਦਾ। ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਂਦੇ ਨੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਜਦੋਂ ਮਨ ਰਾਜਾ ਇਸ ਸਰੀਰ ਵਿੱਚ ਰਹਿ ਕੇ ਸਹੀ ਤਰੀਕੇ ਦੇ ਨਾਲ ਰਾਜ ਕਰਦਾ ਹੈ, ਸਾਰਿਆਂ ਜੀਵਾਂ ਨੂੰ ਸਹੀ ਤਰੀਕੇ ਦੇ ਨਾਲ ਦੇਖਭਾਲ ਕਰਦਾ ਹੈ, ਇਹਨਾਂ ਨੂੰ ਅਸੀਂ ਅੰਮ੍ਰਿਤ ਰਸ ਪਿਆਉਣਾ ਹੁੰਦਾ ਗੁਰੂ ਪਿਆਰਿਓ ਸਿਮਰਨ ਬੰਦਗੀ ਕਰਕੇ। ਜਦੋਂ ਅਸੀਂ ਸਿਮਰਨ ਕਰਦੇ ਹਾਂ ਨਾ, ਇਹਨਾਂ ਨੂੰ ਫਿਰ ਅੰਮ੍ਰਿਤ ਰਸ ਮਿਲਦਾ ਹੁੰਦਾ, ਇਹ ਫਿਰ ਆਨੰਦ ਅਵਸਥਾ ਵਿੱਚ ਹੁੰਦੇ ਨੇ। ਜਦੋਂ ਆਨੰਦ ਅਵਸਥਾ ਵਿੱਚ ਹੁੰਦੇ ਨਾ, ਫਿਰ ਚਿਹਰੇ ਤੋਂ ਪਤਾ ਲੱਗਦਾ। ਸਾਧੂ ਸੰਤਾਂ ਦਾ ਚਿਹਰਾ ਨੂਰ ਵਾਲਾ ਕਿਉਂ ਹੁੰਦਾ ਹੈ? ਬਈ ਸਾਧੂ ਸੰਤਾਂ ਦੇ ਚਿਹਰੇ ਤੇ ਨੂਰ ਪਤਾ ਕਿਉਂ ਹੁੰਦਾ ਹੈ? ਕਿਉਂਕਿ ਅੰਦਰ ਨਗਰੀ ਖੁਸ਼ ਹੁੰਦੀ ਹੈ, ਆਨੰਦ ਅਵਸਥਾ ਵਿੱਚ ਹੁੰਦੀ ਹੈ, ਚਿਹਰੇ ਤੋਂ ਪਤਾ ਲੱਗ ਜਾਂਦਾ ਵੀ ਸੰਤ ਹੈ, ਨਗਰੀ ਸਾਰੀ ਖੁਸ਼ ਹੈ, ਨਗਰੀ ਆਨੰਦ ਵਿੱਚ ਹੈ। ਫਿਰ ਜਦੋਂ ਮਨ ਆ ਕੇ ਇੱਥੇ ਸਹੀ ਤਰੀਕੇ ਦੇ ਨਾਲ ਗੁਰਮੁਖ ਪਿਆਰਿਓ ਰਾਜ ਕਰਦਾ ਹੈ, ਫਿਰ ਸਾਰੀ ਨਗਰੀ ਖੁਸ਼ ਰਹਿੰਦੀ ਹੈ, ਪਰਮਾਤਮਾ ਵੀ ਖੁਸ਼ ਹੋ ਜਾਂਦਾ, ਮੇਰਾ ਬੱਚਾ ਉਹਨੇ ਮੈਨੂੰ ਰਾਜ ਕਰਕੇ ਦਿਖਾ ਦਿੱਤਾ। ਸਰੀਰ ਵਿੱਚ ਬੈਠ ਕੇ ਸਿਮਰਨ ਕਰਦਾ ਹੈ, ਇਹਨੂੰ ਫਿਰ ਸ਼ਾਬਾਸ਼ ਮਿਲਦੀ ਹੈ। ਜੋ ਪ੍ਰਭ ਹਰ ਜਨ ਹਰ ਹਰ ਸਰਨਾ, ਜੋ ਪ੍ਰਭ ਹਰ ਜਨ ਹਰ ਹਰ ਸਰਨਾ, ਤਿਨ ਦਰਗਹਿ ਹਰ ਹਰ ਦੇ ਵਡਿਆਈ। ਧੰਨ ਧੰਨ ਸ਼ਾਬਾਸ਼ ਕਹੇ ਪ੍ਰਭ ਜਨ ਕੋ, ਜਨ ਨਾਨਕ ਮੇਲ ਲਏ ਗਲ ਲਾਈ। ਜੋ ਪ੍ਰਭ ਹਰ ਜਨ ਹਰ ਹਰ ਸਰਨਾ, ਤਿਨ ਦਰਗਹਿ ਹਰ ਹਰ ਦੇ ਵਡਿਆਈ। ਧੰਨ ਧੰਨ ਸ਼ਾਬਾਸ਼ ਕਹੇ ਪ੍ਰਭ ਜਨ ਕੋ, ਜਨ ਨਾਨਕ ਮੇਲ ਲਏ ਗਲ ਲਾਈ। ਫਿਰ ਸ਼ਾਬਾਸ਼ ਦਿੰਦਾ, ਪੁੱਤ ਮੈਨੂੰ ਛੋਟੀ ਜਿਹੀ ਨਗਰੀ ਵਿੱਚ ਰਾਜ ਕਰਕੇ ਦਿਖਾਇਆ, ਮੈਂ ਦੇਖਣਾ ਚਾਹੁੰਦਾ ਸੀ ਵੀ ਮੇਰਾ ਪੁੱਤ ਮੇਰੇ ਵਰਗਾ ਹੀ ਹੈ। ਹੁਣ ਕਈ ਜੇ ਸਰੀਰ ਵਿੱਚ ਆ ਕੇ ਨਾ ਇਹ ਮਨ ਗਲਤੀਆਂ ਕਰਦਾ ਨਾ ਗੁਰਮੁਖ ਪਿਆਰਿਓ, ਫਿਰ ਇਹਨੂੰ ਸਜ਼ਾ ਮਿਲਦੀ ਹੈ। ਜੇ ਸਰੀਰ ਵਿੱਚ ਆ ਕੇ ਸਹੀ ਕੰਮ ਕਰਦਾ, ਦੇਖਭਾਲ, ਇਹ ਜੋ ਸਰੀਰ ਵਿੱਚ ਜੀਵ ਰਹਿੰਦੇ ਨੇ ਉਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਕਰਦਾ, ਸਿਮਰਨ ਬੰਦਗੀ ਕਰਦਾ, ਇਹ ਫਿਰ ਸੱਚ ਵਿੱਚ ਸਮਾ ਜਾਂਦਾ ਹੈ, ਪਰਮਾਤਮਾ ਦੇ ਨਾਲ ਲੀਨ ਹੋ ਜਾਂਦਾ ਹੈ। ਜੇ ਇੱਥੇ ਆ ਕੇ ਨਗਰੀ ਵਿੱਚ ਗਲਤੀਆਂ ਕਰਦਾ, ਫਿਰ ਇਹ ਜੂਨਾਂ ਵਿੱਚ ਭੇਜਦੇ ਇਹਨੂੰ ਬਤੌਰ ਸਜ਼ਾ। ਟੇਢੀਆਂ ਮੇਢੀਆਂ ਕੁੱਤੇ ਬਿੱਲੇ ਦੇਖ ਲਓ, ਆ ਕੀੜੇ ਮਕੌੜੇ ਕਿੰਨੇ ਪੈਰਾਂ ਨਾਲ ਮਿੱਧ ਜਾਂਦੇ, ਕੋਈ ਮੁਕੱਦਮਾ ਨਹੀਂ ਦਰਜ ਹੁੰਦਾ, ਨਾ ਕੋਈ FIR ਦਰਜ ਹੁੰਦੀ ਇਹਨਾਂ ਤੇ। ਇੱਕ ਮਾਨਸ ਜਾਮਾ ਹੈ ਸਭ ਤੋਂ ਉੱਤਮ ਜੂਨੀ, ਇਹ ਵੀ ਵਿਚਾਰਾ ਦੁਖੀ ਹੈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੇਰੇ ਤੋਂ ਥੱਲੇ ਵਾਲੀਆਂ ਜੂਨਾਂ ਦਾ ਬਹੁਤ ਮਾੜਾ ਹਾਲ ਹੈ। ਛੋਟੇ ਜੀਵ ਨੂੰ ਵੱਡਾ ਜੀਵ ਖਾ ਜਾਂਦਾ ਹੈ। ਇੱਕ ਮਾਨਸ ਜਾਮੇ ਦੇ ਵਿੱਚ ਆ ਕੇ ਸਾਡੀ ਥੋੜ੍ਹੀ ਬਹੁਤੀ ਹਿਫਾਜ਼ਤ ਹੁੰਦੀ ਹੈ, ਸਾਡਾ ਕਾਨੂੰਨ ਬਣਿਆ ਸਾਨੂੰ ਬਚਾਉਣ ਵਾਸਤੇ। ਪਰ ਸਾਡੇ ਤੋਂ ਛੋਟੀਆਂ ਜੂਨਾਂ ਦੇ ਤਾਂ ਬਹੁਤ ਮਾੜੀ ਹਾਲਤ ਆ। ਤੁਸੀਂ ਆਪ ਦੇਖ ਲਓ, ਕਿਸੇ ਦੇ ਕੁੱਤੇ ਦੀ ਲੱਤ ਤੋੜ ਦੋ ਡੰਡਾ ਮਾਰ ਕੇ, ਕੋਈ ਪਰਚਾ ਨਹੀਂ ਦਰਜ ਹੁੰਦਾ, ਕੋਈ ਪੁਲਿਸ ਵਾਲਾ ਨਹੀਂ ਦੇਖਦਾ ਵੀ ਕਿੱਧਰ ਬੈਠਾ ਵਿਚਾਰਾ। ਇੱਕ ਕੁੱਤੀ ਹੈ ਜਾਂ ਕੁੱਤਾ ਹੈ, ਉਹਦਾ ਬੱਚਾ ਮੂਹਰੇ ਤੜਫ ਰਿਹਾ, ਉਹਨੂੰ ਇੰਨਾ ਗਿਆਨ ਨਹੀਂ ਮੈਂ ਇਹਨੂੰ ਦਵਾਈ ਦਵਾ ਦੇਵਾਂ। ਇੱਕ ਮਾਨਸ ਜਾਮੇ ਵਿੱਚ ਆ ਕੇ ਤੁਹਾਨੂੰ ਇਹ ਸਾਰਾ ਕੁਝ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਹੈ, ਤੁਹਾਨੂੰ ਅਕਲ ਦਿੱਤੀ ਹੈ। ਕਹਿੰਦੇ ਅਕਲ ਲੜਾਈਆਂ ਝਗੜ ਕਰਨ ਵਾਸਤੇ ਨਹੀਂ ਦਿੱਤੀ, ਲੋਕਾਂ ਵਾਸਤੇ। ਕਹਿੰਦਾ ਅਕਲ ਇਹ ਨਾ ਆਖੀਐ ਅਕਲ ਗਵਾਈਏ ਬਾਦ, ਅਕਲੀ ਸਾਹਿਬ ਸੇਵੀਐ ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁੱਝੀਏ ਅਕਲੀ ਕੀਚੇ ਦਾਨ, ਨਾਨਕ ਆਖੇ ਰਾਹ ਇਹੋ ਹੋਰ ਗੱਲਾਂ ਸ਼ੈਤਾਨ। ਅਕਲ ਦੇ ਨਾਲ ਪ੍ਰਮਾਤਮਾ ਦੀ ਬੰਦਗੀ ਕਰਨੀ ਹੈ, ਅਕਲ ਨਾਲ ਬਾਣੀ ਪੜ੍ਹਨੀ ਹੈ, ਸਿਮਰਨ ਕਰਨਾ, ਸੰਗਤ ਕਰਨੀ ਹੈ। ਫਿਰ ਇਹ ਜਿਹੜੇ ਨਗਰੀ ਹੋਊਗੀ ਨਾ ਤੇਰੇ ਸਰੀਰ, ਇਹ ਫਿਰ ਆਨੰਦ ਅਵਸਥਾ ਵਿੱਚ ਰਹੇਗਾ। ਸਾਰੇ ਸਰੀਰ ਤੈਨੂੰ ਫਿਰ ਅਸੀਸਾਂ ਦੇਣਗੇ ਬਈ ਬਹੁਤ ਵਧੀਆ ਰਾਜਾ ਹੈ, ਸਾਡਾ ਰਾਜਾ ਤਾਂ ਜੁਗ ਜੁਗ ਜੀਵੇ, ਸਾਡਾ ਰਾਜਾ ਹਮੇਸ਼ਾ ਸੁਖੀ ਰਹੇ। ਗੁਰਮੁਖ ਪਿਆਰੇ, ਫਿਰ ਇਹ ਸਾਰੇ ਜੀਵ, ਇਹ ਸਾਰੀ ਨਗਰੀ ਇਹਨੂੰ ਅਸੀਸਾਂ ਦਿੰਦੀ ਹੈ। ਇਹ ਫਿਰ ਹਰ ਵੇਲੇ ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਸਾਰਿਆਂ ਨਾਲ ਪਿਆਰ ਕਰਦਾ ਹੈ। ਜੋ ਵੀ ਕੋਈ ਫੈਸਲਾ ਕਰਦਾ ਹੈ, ਗੁਣਾਂ ਦੇ ਆਧਾਰ ਤੇ ਫੈਸਲਾ ਕਰਦਾ। ਇਹ ਨਹੀਂ ਹੈ ਵੀ ਮੇਰਾ ਬੱਚਾ ਹੈ, ਭਾਵੇਂ ਗਲਤੀ ਹੈ ਉਹਦੀ, ਤਾਂ ਵੀ ਮੈਂ ਕਹੀ ਜਾਣਾ ਠੀਕ ਹੈ ਜੀ, ਠੀਕ ਹੈ। ਦੂਏ ਦਾ ਬੱਚਾ ਭਾਵੇਂ ਠੀਕ ਹੀ ਹੋਵੇ, ਉਹਨੂੰ ਕਹਿਣਾ ਇਹ ਗਲਤ ਹੈ। ਨਹੀਂ, ਮਹਾਰਾਜ ਕਹਿੰਦੇ ਗੁਣਾਂ ਦੇ ਆਧਾਰ ਤੇ ਫੈਸਲਾ ਕਰੀਂ ਇੱਥੇ ਆ ਕੇ। ਕਾਇਆ ਨਗਰੀ ਇਹ ਮਨ ਰਾਜਾ, ਪੰਚ ਵਸੈ ਵਿਚਾਰੀ, ਸ਼ਬਦ ਰਵੇ ਆਸਣ ਘਰ ਰਾਜਾ, ਅਦਲ ਕਰੇ ਗੁਣਕਾਰੀ। ਸੋ ਗੁਰਮੁਖ ਪਿਆਰਿਓ, ਅਦਲ ਮਾਇਨੇ ਫੈਸਲਾ ਹੁੰਦਾ ਹੈ, ਗੁਣਾਂ ਦੇ ਆਧਾਰ ਤੇ ਫੈਸਲਾ ਇਹਨੇ ਕਰਨਾ ਹੁੰਦਾ। ਇੱਥੇ ਆ ਕੇ ਕਿਸੇ ਨਾਲ ਅਨਿਆਂ ਨਹੀਂ ਕਰਨਾ ਹੈ, ਸਾਰੇ ਸੰਸਾਰ ਨੂੰ ਪਿਆਰ ਕਰਨਾ ਹੈ, ਸਾਰਿਆਂ ਨੂੰ ਪਰਮਾਤਮਾ ਦਾ ਰੂਪ ਸਮਝਣਾ, ਚਾਹੇ ਹਿੰਦੂ ਹੈ, ਮੁਸਲਮਾਨ, ਸਿੱਖ, ਈਸਾਈ, ਸਾਰੇ ਪਰਮਾਤਮਾ ਦੇ ਬੱਚੇ ਹੋ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਜਿਹੜਾ ਹਿੰਦੂ, ਮੁਸਲਮਾਨ, ਸਿੱਖ, ਈਸਾਈ ਦੀਆਂ ਐਨਕਾਂ ਲਾਹ ਦਿੰਦਾ ਨਾ, ਉਹੀ ਭਗਤ ਹੁੰਦਾ ਗੁਰਮੁਖ ਪਿਆਰੇ, ਉਹੀ ਸੰਤ ਹੁੰਦਾ। ਜਿਹੜਾ ਇਸ ਸੰਸਾਰ ਨੂੰ ਹਿੰਦੂ, ਮੁਸਲਮਾਨ, ਸਿੱਖ, ਈਸਾਈ ਦੀਆਂ ਐਨਕਾਂ ਲਾ ਕੇ ਦੇਖ ਰਿਹਾ, ਸੱਚੇ ਪਾਤਸ਼ਾਹ ਕਹਿੰਦੇ ਕਦੇ ਵੀ ਨਾ ਭਗਤੀ ਕਰੀਂ, ਮੈਂ ਨਹੀਂ ਮੰਨਣਾ, ਮੈਂ ਤੈਨੂੰ ਮਿਲਣਾ ਹੀ ਨਹੀਂ। ਸੋ ਗੁਰਮੁਖ ਪਿਆਰਿਓ, ਫਿਰ ਜਦੋਂ ਮਨ ਨੂੰ ਇਹ ਸੋਝੀ ਆ ਜਾਂਦੀ ਹੈ, ਫਿਰ ਇਹ ਸਾਰੀ ਨਗਰੀ ਖੁਸ਼ ਰਹਿੰਦੀ ਹੈ, ਆਨੰਦ ਅਵਸਥਾ ਵਿੱਚ ਰਹਿੰਦੀ ਹੈ। ਉਸੇ ਨੂੰ ਹੀ ਸੰਤ ਕਹਿੰਦੇ ਨੇ ਜਿਹੜਾ ਇਸ ਅਵਸਥਾ ਤੇ ਪਹੁੰਚ ਜਾਂਦਾ ਹੈ। ਸੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।